ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਵਲੋਗ 'ਚ ਤੁਹਾਡਾ ਸਵਾਗਤ ਹੈ। ਸਵੇਰ ਸਵੇਰ ਦਾ ਟਾਈਮ ਹੈ ਤੇ ਝਾੜੂ ਪੋਚਾ ਕਰਕੇ ਸਾਰੇ ਘਰ ਦੇ ਕੰਮ ਨਿੱਕੇ ਨਿੱਕੇ ਜਿਹੜੇ ਨੇ ਕੰਮ ਕਰਕੇ ਵਿਹਲੇ ਹੋ ਗਏ ਆ ਤੇ ਹੁਣ ਚਾਹ ਪਾਣੀ ਬਣਾ ਕੇ ਪੀਵਾਂਗੇ। ਸਰਦਾਰ ਜੀ ਨੇ ਤਾਂ ਰੋਟੀ ਪਕਾਤੀ ਸੀ, ਉਹ ਤਾਂ ਸਵੇਰ ਦੇ ਕੰਮ ਤੇ ਤੁਰ ਗਏ ਨੇ ਸੱਤ ਕੁ ਵਜੇ ਦੇ। ਤੇ ਹੁਣ ਸ਼ਾਮ ਨੂੰ ਵੇਖੋ ਕੋਈ ਨਾ ਕੋਈ ਸਬਜ਼ੀ ਬਣਾਵਾਂਗੇ। ਤੇ ਕੱਪੜੇ ਕੁੱਪੜੇ ਧੋਣੇ ਪਾਏ ਨੇ, ਹੁਣ ਧੁੱਪ ਜਾਣਗੇ ਤੇ ਫਿਰ ਉਹਨਾਂ ਨੂੰ ਵੀ ਸੁੱਕਣੇ ਪਾਵਾਂਗੇ। ਅੱਜ ਮੌਸਮ ਸਾਫ਼ ਹੈ, ਹਵਾ ਵੀ ਚੱਲਣ ਡਈ ਹੈ ਤੇ ਗਰਮੀ ਵੀ ਹੈ ਵੇ, ਪਸੀਨਾ ਵੀ ਆਈ ਜਾਂਦਾ। ਤੇ ਵੇਖੋ ਅੱਗੇ ਤਾਂ ਰੋਜ਼ ਮੀਂਹ ਪੈ ਜਾਂਦਾ, ਪਤਾ ਨਹੀਂ ਅੱਜ ਪੈਂਦਾ ਵੀ ਹੈ ਕਿ ਨਹੀਂ ਪੈਂਦਾ। ਅੱਗੇ ਤਾਂ ਰੋਜ਼ ਹੀ ਪੈਂਦਾ ਮੀਂਹ, ਸ਼ਾਮ ਜੀ ਨੂੰ ਜਾਂ ਦੁਪਹਿਰ ਜੀ ਨੂੰ ਦੋ ਤਿੰਨ ਵਜੇ ਮੀਂਹ ਪੈ ਜਾਂਦਾ। ਤੇ ਬੱਦਲ ਜੇ ਤੇ ਵਿਰਲੇ ਵਿਰਲੇ ਤੇ ਹੋਏ ਨੇ ਤੇ ਮੌਸਮ ਵੀ ਠੀਕ ਹੀ ਹੈ, ਹਵਾ ਚੱਲਦੀ ਹੈ, ਗਰਮੀ ਗਰਮੀ ਵੀ ਹੈ ਵੇ। ਅੱਜ ਆਪਾਂ ਨਾ ਕਰੇਲਿਆਂ ਦੀ ਸਬਜ਼ੀ ਬਣਾਉਣ ਲੱਗੇ ਹਾਂ ਤੇ ਅੱਜ ਥੋੜ੍ਹੀ ਜਿਹੀ ਹੋਰ ਤਰੀਕੇ ਨਾਲ ਬਣਾਉਂਦੇ ਹਾਂ। ਅੱਗੇ ਤੇ ਬਣਾਈ ਦੀ ਸੀ ਨਾ ਇਕੱਲੇ ਕਰੇਲੇ ਭੁੰਨ ਲਈਦੇ ਸੀ ਵਿੱਚ ਲੂਣ ਮਿਰਚ ਪਾ ਕੇ। ਅੱਜ ਮੈਂ ਸੋਚਣ ਡਈ ਹਾਂ ਅੱਜ ਨਾ ਗੰਢੇ ਚੀਰ ਕੇ ਪਹਿਲਾਂ ਭੁੰਨ ਕੇ, ਕਰੇਲਿਆਂ ਨੂੰ ਵੀ ਪਹਿਲਾਂ ਤਲ ਕੇ ਤੇ ਫਿਰ ਗੰਢੇ ਭੁੰਨ ਕੇ ਤੇ ਕਰੇਲਿਆਂ ਦੇ ਵਿੱਚ ਭਰ ਕੇ ਨਾ ਫਿਰ ਬਣਾਉਂਦੇ ਹਾਂ। ਅੱਜ ਥੋੜ੍ਹੇ ਜਿਹੇ ਹੋਰ ਤਰੀਕੇ ਨਾਲ ਬਣਾਉਂਦੇ, ਅੱਗੇ ਤੇ ਖਾ ਕੇ ਉਸ ਤਰੀਕੇ ਨਾਲ ਵੇਖੇ ਸੀ, ਐਤਕੀ ਇਸ ਤਰੀਕੇ ਨਾਲ ਬਣਾ ਕੇ ਵੇਖਦੇ ਹਾਂ ਤੇ ਫਿਰ ਤੁਹਾਨੂੰ ਵੀ ਵਿਖਾਵਾਂਗੇ ਕਿਵੇਂ ਮੈਂ ਲੱਗੀ ਹਾਂ ਬਣਾਉਣ। ਚਾਰ ਕਰੇਲੇ ਤੇ ਚਾਰ ਹੀ ਗੰਢੇ ਲੈ ਲੈਣੇ, ਪੰਜ ਛੇ ਮਿਰਚਾਂ ਲੈ ਲਈਆਂ ਨੇ। ਇਹਨਾਂ ਨੂੰ ਪਹਿਲਾਂ ਹੁਣ ਮੈਂ ਛਿੱਲ ਕੇ ਤੇ ਲੂਣ ਲਾ ਕੇ ਰੱਖਣੀ ਆ ਕਿ ਵਿੱਚੋਂ ਕੋੜ ਜਿਹੀ ਨਿਕਲ ਜਾਏਗਾ, ਪਾਣੀ ਨਿਕਲ ਜਾਏਗਾ ਕੋੜਾ। ਗੰਢੇ ਗੁੰਡੇ ਛਿੱਲ ਲੈਂਦੇ ਆ। ਸਰਦਾਰ ਜੀ ਦੇ ਆਉਣ 'ਚ ਨਾ ਵਾਹਵਾ ਟਾਈਮ ਪਿਆ ਏ ਤੇ ਓਨਾ ਚਿਰ ਨਾ ਆਪਾਂ ਸਬਜ਼ੀ ਸੁਬਜ਼ੀ ਬਣਾਉਂਦੇ ਹਾਂ, ਆਟਾ ਊਟਾ ਗੁੰਨ ਕੇ ਰੱਖਾਂਗੇ। ਫਿਰ ਜਦੋਂ ਆਉਣਗੇ ਪਤਾ ਤਾਂ ਲੱਗ ਹੀ ਜਾਣਾ, ਫੋਨ ਕਰਕੇ ਪੁੱਛ ਲਾਂਗੇ। ਪੰਦਰਾਂ ਕੁ ਮਿੰਟ ਪਹਿਲਾਂ ਪ੍ਰਸ਼ਾਦੇ ਲਾ ਕੇ ਰੱਖ ਲਾਂਗੇ, ਫਿਰ ਆਉਂਦਿਆਂ ਨੂੰ ਚੱਲ ਇਹ ਪੱਕੀ ਹੋਵੇ ਰੋਟੀ ਫਿਰ ਖਾ ਲਈਦੀ ਹੈ। ਇਸ ਤਰ੍ਹਾਂ ਬਣਾਏ ਨੇ ਕਰੇਲੇ ਭਰ ਕੇ ਕਿ ਪਹਿਲਾਂ ਇਕੱਲੇ ਕਰੇਲੇ ਭੁੰਨ ਲਏ ਸੀ ਤੇ ਫਿਰ ਗੰਢੇ ਤੇ ਹਰੀਆਂ ਮਿਰਚਾਂ ਨੂੰ ਵਿੱਚ ਭੁੰਨ ਲਿਆ ਤੇ ਇਸ ਤਰ੍ਹਾਂ ਦੇ ਬਣੇ ਨੇ। ਹੁਣ ਖਾਣ 'ਚ ਪਤਾ ਲੱਗੇਗਾ ਕਿਵੇਂ ਦੇ ਲੱਗੇ ਨੇ, ਆਪਣੇ ਵੱਲੋਂ ਤਾਂ ਟੇਸਟੀ ਵੀ ਬਣਾਏ ਨੇ। ਅੱਜ ਦਾ ਵਲੋਗ ਆਪਾਂ ਇੱਥੇ ਹੀ ਸਮਾਪਤ ਕਰਨੇ ਆ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਆਪਾਂ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੋਗ ਦੇ ਨਾਲ।